ਸੇਵਾ ਪਾਰਟੀ ਜਿੰਦਾਬਾਦ! ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ!
ਹਾਲੇਲੂਇਆ!
ਲੋਕ ਸੇਵਾ ਪਾਰਟੀ ਜਿੰਦਾਬਾਦ!
ਜਿੰਦਾਬਾਦ! ਜਸਪਾਲ ਮਸੀਹ
ਜਿੰਦਾਬਾਦ!
ਸਾਰਿਆਂ ਨੂੰ, ਅੰਮ੍ਰਿਤਸਰ ਦੇ ਨਿਵਾਸੀਆਂ ਨੂੰ, ਹਲਕਾ ਲੋਕ ਸਭਾ ਅੰਮ੍ਰਿਤਸਰ ਦੇ ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਔਰ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਪਾਸਟਰ ਸਾਹਿਬਾਨ ਇਕੱਠੇ ਹੋਏ ਆ। ਮਾਣਯੋਗ ਸਾਡੇ ਪੈਂਟੀਕੋਸਟਲ ਐਕਸ਼ਨ ਕਮੇਟੀ ਦੇ ਜੋ ਪ੍ਰਧਾਨ, ਸਾਡੇ ਪਾਸਟਰ ਐਸੋਸੀਏਸ਼ਨ ਦੇ ਚੇਅਰਮੈਨ ਪਾਸਟਰ ਸੈਮੂਅਲ ਸੋਨੀ ਜੀ, ਉਹਨਾਂ ਦੀ ਅਗਵਾਈ 'ਚ ਇਕੱਠੇ ਹੋਏ ਆਪਾਂ ਮਜੀਠਾ ਰੋਡ ਤੇ। ਔਰ ਜੋ ਇੱਕ ਵੱਡਾ ਸਮਰਥਨ ਨੈਸ਼ਨਲ ਲੋਕ ਸੇਵਾ ਪਾਰਟੀ ਨੂੰ ਜੋ 75 ਸਾਲਾਂ ਦੇ ਵਿੱਚ ਨਹੀਂ ਹੋ ਸਕਿਆ, ਜੋ ਮਸੀਹ ਭਾਈਚਾਰੇ ਦੀ ਔਰ ਦਲਿਤ ਸਮਾਜ ਦੀ, ਪਛੜੇ ਸਮਾਜ ਦੀ ਆਪਣੀ ਪਾਰਟੀ ਜੋ ਬਣਾਈ ਗਈ ਆ, ਔਰ ਇੱਥੇ ਆ ਕੇ ਬੜਾ ਮਾਨ ਸਨਮਾਨ ਦਿੱਤਾ ਔਰ ਵੱਡਾ ਸਮਰਥਨ ਦਿੱਤਾ। ਮੈਂ ਸਮੁੱਚੇ ਹੀ ਅੰਮ੍ਰਿਤਸਰ ਦੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਵਾਂ ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਵੋਟ ਤੇ ਸਪੋਰਟ ਜਿਹੜੀ ਆ, ਉਹ ਨੈਸ਼ਨਲ ਲੋਕ ਸੇਵਾ ਪਾਰਟੀ ਨੂੰ ਕੀਤੀ ਜਾਏਗੀ। ਜਿੰਨੇ ਵੀ ਪਾਸਟਰ ਸਾਹਿਬਾਨ ਇੱਥੇ ਆਏ ਨੇ, ਉਹਨਾਂ ਦਾ ਮੈਂ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਆਪਣੇ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਔਰ ਇਸ ਪਾਰਟੀ ਦਾ ਜਿਹੜਾ ਵਾ ਝੰਡਾ ਡੰਡਾ ਚੱਕ ਕੇ ਪ੍ਰਚਾਰ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਸ਼ੁਰੂਆਤ ਹੋ ਸਕੇ। ਧੰਨਵਾਦ ਸਾਰਿਆਂ ਨੂੰ, ਜੈ ਮਸੀਹ। ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ! ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ! ਧੰਨਵਾਦ।
ਔਰ ਸਾਨੂੰ ਬੜਾ ਇੱਕ ਮਾਣ ਹੈ ਕਿ ਉਹ ਸਾਡੀ 75 ਸਾਲ ਬਾਅਦ ਸਾਡੀ ਖੁਦਾ ਯਿਸੂ ਮਸੀਹ ਨੇ ਸੁਣੀ ਆ ਕਿ ਸਾਡੀ ਆਪਣੀ ਇੱਕ ਮਸੀਹ ਪਾਰਟੀ ਬਣੀ ਆ। ਔਰ ਸਾਨੂੰ ਸਭ ਨੂੰ ਮਸੀਹ ਭਾਈਚਾਰੇ ਹੋਣ ਤੇ ਇੱਕ ਸਾਨੂੰ ਮਾਣ ਆ ਤੇ ਖੁਸ਼ੀ ਆ। ਔਰ ਸਾਨੂੰ ਇਹ ਹੱਕ ਵੀ ਆ ਕਿ ਅਸੀਂ ਆਪਣੀ ਪਾਰਟੀ ਦਾ ਐਮਪੀ ਬਣਾ ਕੇ ਤੇ ਵੱਧ ਤੋਂ ਵੱਧ ਐਮਪੀ ਬਣਾਈਏ। ਗੁਰਦਾਸਪੁਰ ਵਿੱਚ ਆ, ਜਲੰਧਰ ਵਿੱਚ ਆ, ਅੰਮ੍ਰਿਤਸਰ ਵਿੱਚ ਸਾਡੇ ਜਸਪਾਲ ਮਸੀਹ ਜੀ ਐਮਪੀ ਆ। ਔਰ ਅਸੀਂ ਜੋ ਵੀ ਸਾਨੂੰ ਨਿਸ਼ਾਨ ਮਿਲੇ, ਅਸੀਂ ਉਸ ਨਿਸ਼ਾਨ ਦੇ ਉੱਪਰ ਮੋਹਰਾਂ ਲਾ ਕੇ ਜਸਪਾਲ ਮਸੀਹ ਨੂੰ ਐਮਪੀ ਬਣਾ ਕੇ ਤੇ ਸੈਂਟਰ ਦੇ ਵਿੱਚ ਭੇਜੀਏ।
ਹਾਲੇਲੂਇਆ।